ਨਿਕਲਦੀਆਂ ਇਹਦੇ ਵਿੱਚੋਂ, ਉਹਨਾਂ ਨੂੰ ਪੜੋ, ਡਿਟੇਲ ਪੜੋ ਉਹਨਾਂ ਦੀ।
आपको भी दिक्कत होगी, हमें नहीं, आपको भी दिक्कत
सबसे पहले आपको ही होनी है, बाद में ही होनी है।
आप क्यों, आप इस चीज से क्यों अड़ गए हो? मेरे को पता नहीं संधू साहब क्यों अड़ गए हो?
बहुत गलत कर रहे हो।
ਮਹੱਲੇ ਵਾਲੇ ਸਾਰੇ ਇਕੱਠੇ ਹੋਏ ਸੀ, ਕੰਮ ਕਰਕੇ ਅਸੀਂ ਟਾਵਰ ਲਾਉਣ ਨਹੀਂ ਦੇਣਾ। ਕਿਉਂ? ਕਿਉਂਕਿ ਇੱਕ ਤੇ ਇਹ ਫਿਜ਼ੀਕਲ ਡੈਮੇਜ, ਬਿਲਡਿੰਗ ਹੈਗੀ ਬਹੁਤ ਪੁਰਾਣੀ ਤੇ ਇਹ ਕਿਸੇ ਟਾਈਮ ਵੀ ਬਿਲਡਿੰਗ ਗਿਰ ਸਕਦੀ ਹੈ ਔਰ ਫਿਜ਼ੀਕਲ ਡੈਮੇਜ ਵੀ ਹੋ ਸਕਦਾ ਲੋਕਾਂ ਨੂੰ।
ਠੀਕ ਹੈ ਜੀ, ਇੱਥੇ ਖੜ ਕੇ ਗਾਲਾਂ ਕੱਢ ਰਹੇ ਆ, ਰਿਵਾਲਵਰ ਦੀਆਂ ਧਮਕੀਆਂ ਦੇ ਰਹੇ ਨੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਇਹ ਕੰਮ ਕਰ ਰਹੇ ਨੇ ਇਲੀਗਲ ਹੈ। ਮਹੱਲੇ 'ਚ ਇੱਕ ਵੀ ਘਰ ਤਾਂ ਤੁਸੀਂ ਕਿਸੇ ਦਾ ਬਿਆਨ ਲੈ ਲਓ, ਕਿਸੇ ਦਾ ਇਹਨਾਂ ਨੇ ਕਨਸੈਂਟ ਲਿਆ ਹੋਵੇ ਵੀ ਮਤਲਬ ਅਸੀਂ ਇਹ ਟਾਵਰ ਲਵਾਉਣਾ ਚਾਹੁੰਦੇ ਆ ਤਾਂ ਤੁਹਾਡੀ ਮਰਜ਼ੀ ਹੈ ਕਿ ਨਹੀਂ। ਕਿਸੇ ਦਾ ਇਹਨਾਂ ਨੇ ਕਨਸੈਂਟ ਨਹੀਂ ਲਿਆ।
सीट पे लेवा के नीचे नीचे उतरो सारे। सुना तुम लोगों ने? सुना कि नहीं सुना? और निकलो निकलो, 5 मिनट में बाहर आ जाओ, नहीं तो सबको फूक देंगे।
ਇੰਨਾ ਸਭ ਕੁਝ ਅਸੀਂ ਰੋਕਿਆ, ਸਭ ਕੁਝ ਕੀਤਾ, ਉਸ ਤੋਂ ਬਾਅਦ ਵੀ ਅੱਜ ਇੱਥੇ ਲੇਬਰ ਆ ਕੇ ਕੰਪਨੀ ਵੱਲੋਂ ਲਗਵਾਇਆ ਜਾ ਰਿਹਾ। ਇਹ ਸਭ ਲਈ ਹਾਨੀਕਾਰਕ ਹੈ।
ਉਹਨੂੰ ਸਾਰਾ ਏਰੀਆ ਮਿਲ ਕੇ ਉਹਨੂੰ ਅਗੇਂਸਟ ਕਰ ਰਿਹਾ ਸੀਗਾ ਕਿ ਨਹੀਂ ਹੋਣਾ ਚਾਹੀਦਾ। ਫਿਰ ਇਹਨਾਂ ਨੇ ਪਰਸਨਲ ਇਸ਼ੂ ਬਣਾ ਲਿਆ ਜੀ, ਗਾਲਾਂ ਕੱਢੀਆਂ। ਗਾਲਾਂ ਤਾਂ ਸਾਰਾ ਏਰੀਆ ਬੋਲ ਰਿਹਾ ਸੀ, ਲੇਬਰ ਨੂੰ ਕੱਢ ਰਹੇ ਸੀਗੇ। ਉਹ ਕਹਿੰਦੇ, ਹੁਣ ਉਹਨਾਂ ਦੇ ਵਾਈਫ ਕਹਿ ਰਹੇ ਨੇ ਕਿ ਜੀ ਉਹ ਤਾਂ ਰਿਵਾਲਵਰ ਲੈ ਕੇ ਆ ਰਹੇ ਸੀ, ਅਸੀਂ ਰੋਕਿਆ। ਮਤਲਬ ਤੁਹਾਡੇ ਕੋਲ ਰਿਵਾਲਵਰ ਹੈ ਤਾਂ ਤੁਸੀਂ ਉਹਦਾ ਮਿਸਯੂਜ਼ ਇੱਕ ਏਰੀਆ ਦੇ ਉੱਪਰ ਕਰੋਗੇ? ਕਿਹਨੇ ਲਾਇਸੈਂਸ ਉਹਨਾਂ ਨੂੰ ਇਸ਼ੂ ਕੀਤਾ ਹੈ?
ਕਿ ਦੇਖ ਲਓ, ਕੋਈ ਗਾਲਾਂ ਨਹੀਂ ਕੱਢੀਆਂ, ਕੋਈ ਗਾਲਾਂ ਨਹੀਂ ਕੱਢੀਆਂ।
ਓਹੋ, ਟਾਵਰ ਪਿੱਛੇ ਤੁਸੀਂ ਇਕੱਠੇ ਗਾਲਾਂ ਨਹੀਂ ਕੱਢੀਆਂ? ਮੈਂ ਗਾਲਾਂ ਦੱਸ ਨਹੀਂ ਸਕਦੀ ਭਾਜੀ, ਮੈਂ ਗਾਲਾਂ ਦੱਸ ਨਹੀਂ ਸਕਦੀ, ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਸੰਧੂ ਸਾਹਿਬ ਨੇ।
ਨੇ ਜਿਹੜੇ ਇਹ ਟਾਵਰ ਚੋਂ ਜਿਹੜੀਆਂ ਵੇਵਸ ਨਿਕਲਦੀਆਂ ਨੇ, ਉਹ ਹੈਲਥ ਹੈਜ਼ਰਡਸ ਨੇ ਸਾਡੇ ਵਾਸਤੇ ਤੇ ਇੱਥੇ ਕਈ ਲੋਕਾਂ ਨੂੰ ਹੈਲਥ ਹੈਜ਼ਰਡਸ ਪਹਿਲਾਂ ਹੋ ਚੁੱਕਿਆ। ਪਹਿਲਾਂ ਦੋ ਜਿਹੜੇ ਟਾਵਰ ਲੱਗੇ ਨੇ, ਉਹਦੇ ਕਰਕੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ। ਮੇਰੇ ਮਦਰ ਨੂੰ ਇਵਨ ਕੈਂਸਰ ਹੋ ਗਿਆ ਸੀ। ਇੱਥੇ ਸਾਰੇ ਅਸੀਂ ਇਕੱਠੇ ਹੋਏ ਆ ਕਿ ਇੱਥੇ ਇੱਕ ਨਾਲ ਹੀ ਸਾਡੇ ਨਜ਼ਦੀਕ ਵਿੱਚ 100 ਮੀਟਰ ਦੀ ਦੂਰੀ ਤੇ ਇੱਕ ਘਰ ਹੈ, ਜਿਹੜਾ ਟਾਵਰ ਲਾਉਣ ਦੀ ਤਿਆਰੀ ਚ ਕਰ ਰਹੇ ਸੀ ਤੇ ਅਸੀਂ ਉਹ ਟਾਵਰ ਲਾਉਣ ਨਹੀਂ ਦੇ ਰਹੇ। ਮਹੱਲੇ ਵਾਲੇ ਸਾਰੇ ਇਕੱਠੇ ਹੋਏ ਸੀ, ਕੰਮ ਕਰਕੇ ਅਸੀਂ ਟਾਵਰ ਲਾਉਣ ਨਹੀਂ ਦੇਣਾ। ਕਿਉਂ? ਕਿਉਂਕਿ ਇੱਕ ਤੇ ਇਹ ਫਿਜ਼ੀਕਲ ਡੈਮੇਜ, ਬਿਲਡਿੰਗ ਹੈਗੀ ਬਹੁਤ ਪੁਰਾਣੀ ਤੇ ਇਹ ਕਿਸੇ ਟਾਈਮ ਵੀ ਬਿਲਡਿੰਗ ਗਿਰ ਸਕਦੀ ਹੈ ਔਰ ਫਿਜ਼ੀਕਲ ਡੈਮੇਜ ਵੀ ਹੋ ਸਕਦਾ ਲੋਕਾਂ ਨੂੰ। ਇਹ ਹੈਗਾ ਫਸਟ ਕੰਸਰਨ ਸਾਰੇ ਮਹੱਲੇ ਵਾਲੇ ਦਾ। ਸੈਕੰਡ ਕੰਸਰਨ ਹੈ ਕਿ ਜਿਹੜੀ ਇਹ ਇਲੈਕਟ੍ਰੋਮੈਗਨੈਟਿਕ ਵੇਵਸ ਜਿਹੜੀਆਂ ਛੱਡਦੇ ਨੇ, ਜਿਹੜੇ ਇਹ ਟਾਵਰ ਚੋਂ ਜਿਹੜੀਆਂ ਵੇਵਸ ਨਿਕਲਦੀਆਂ ਨੇ, ਉਹ ਹੈਲਥ ਹੈਜ਼ਰਡਸ ਨੇ ਸਾਡੇ ਵਾਸਤੇ ਤੇ ਇੱਥੇ ਕਈ ਲੋਕਾਂ ਨੂੰ ਹੈਲਥ ਹੈਜ਼ਰਡਸ ਪਹਿਲਾਂ ਹੋ ਚੁੱਕਿਆ। ਪਹਿਲਾਂ ਦੋ ਜਿਹੜੇ ਟਾਵਰ ਲੱਗੇ ਨੇ, ਉਹਦੇ ਕਰਕੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ। ਮੇਰੇ ਮਦਰ ਨੂੰ ਇਵਨ ਕੈਂਸਰ ਹੋ ਗਿਆ ਸੀ। ਇੱਥੇ ਆਸ-ਪਾਸ ਬ੍ਰੇਨ ਟਿਊਮਰ ਦੇ ਬੜੇ ਪੇਸ਼ੈਂਟ ਹੈਗੇ ਨੇ, ਕੈਂਸਰ ਦੇ 4-5 ਪੇਸ਼ੈਂਟ ਹੋ ਗਏ ਨੇ। ਲੇਕਿਨ ਉਹ ਇਸ ਕਰਕੇ ਇਹ ਹੁਣ ਜਿਹੜਾ ਨਵਾਂ ਟਾਵਰ ਲੱਗਣ ਜਾ ਰਿਹਾ ਹੈ, ਅਸੀਂ ਸਾਰੇ ਜਣੇ ਇਕੱਠੇ ਹੋਏ ਆ ਕਿ ਸਹਿਮਤੀ ਨਾਲ ਇਹਨਾਂ ਨੂੰ ਕਹਿ ਦਈਏ ਪਿਆਰ ਨਾਲ ਕਿ ਤੁਸੀਂ ਨਾ ਲਗਾਓ। ਜੇ ਨਹੀਂ ਲਗਾਣਗੇ ਤੇ ਫਿਰ ਅਸੀਂ ਕੋਰਟ ਦੇ ਥਰੂ ਜਾਂ ਅਸੀਂ ਲੀਗਲ ਐਕਸ਼ਨ ਇਹਨਾਂ ਦੇ ਅਗੇਂਸਟ ਲਵਾਂਗੇ।
ਕੋਈ ਤੁਸੀਂ ਡੀਸੀ ਨੂੰ ਜਾਂ ਕੋਈ
ਅਸੀਂ ਡੀਸੀ ਨੂੰ ਵੀ ਆਲਰੇਡੀ ਇੱਕ ਐਪਲੀਕੇਸ਼ਨ ਦੇ ਚੁੱਕੇ ਹਾਂ। ਡੀਸੀ ਨੂੰ ਐਪਲੀਕੇਸ਼ਨ, ਹੁਣ ਕੋਰਟ ਵਿੱਚ ਵੀ ਅਸੀਂ ਐਪਲੀਕੇਸ਼ਨ ਪਟੀਸ਼ਨ ਪਾਈ ਹੈ। ਉਹ ਪਟੀਸ਼ਨ ਪਾਉਣ ਨੂੰ ਦੇਖੋ, ਪਟੀਸ਼ਨ ਅੱਜ ਪਾਤੀ।
ਡੀਸੀ ਨੂੰ ਕਦੋਂ ਮਿਲੀ ਸੀ?
ਡੀਸੀ ਨੂੰ ਅਸੀਂ ਕੱਲ ਮਿਲ ਕੇ ਆਏ ਸੀ। ਅੱਜ ਪਟੀਸ਼ਨ ਕੋਰਟ ਵਿੱਚ ਵੀ ਪੈ ਚੁੱਕੀ ਹੈ ਤੇ ਉਹਦਾ I think ਬਹੁਤ ਬੜੀ ਜਲਦੀ ਉਹਦੇ ਰਿਜ਼ਲਟ ਆ ਜਾਣਗੇ ਤੇ ਅਸੀਂ
ਕਾਰਨ ਕੀ ਹੈ ਉਰੇ ਇਕੱਠੇ ਹੋਣ ਦਾ ਅੱਜ ਕੀ?
ਅਸੀਂ ਕਾਰਨ ਇਹ ਹੈ ਕਿ ਅਸੀਂ ਸਾਰੇ ਇਹਨਾਂ ਨੂੰ ਅਸੀਂ ਟਾਵਰ ਲੱਗਣ ਨਹੀਂ ਦੇਣਾ ਇੱਥੇ। ਮਹੱਲੇ ਵਾਲਾ ਕੋਈ ਵੀ ਸਹਿਮਤ ਨਹੀਂ ਹੈਗਾ। ਜਿਹੜੇ ਜਿਹੜੇ ਲਗਾ ਰਹੇ ਨੇ ਮਹੱਲੇ ਵਾਲੇ, ਇਹਨਾਂ ਦੇ ਕੋਲ ਜਿਹੜਾ ਟਾਵਰ ਲੱਗਾ ਸੀ, ਇਹ ਵੀ ਇਹਦੇ ਅਗੇਂਸਟ ਸੀ। ਅੱਜ ਇਹ ਖੁਦ ਲਾ ਰਹੇ ਨੇ। ਪਹਿਲਾਂ ਇਹ ਅਗੇਂਸਟ ਬੋਲਦੇ ਸੀ, ਅੱਜ ਇਹ ਖੁਦ ਲਾ ਰਹੇ ਨੇ। ਕਿਉਂ ਲਗਾ ਰਹੇ ਨੇ, ਇਹ ਨਹੀਂ ਸਾਨੂੰ ਪਤਾ ਕਿਉਂ ਲਗਾ ਰਹੇ ਨੇ।
ਇਹਨਾਂ ਦਾ ਕਹਿਣਾ ਆਲਰੇਡੀ ਪਹਿਲਾਂ ਉਹ ਟਾਵਰ ਲੱਗਿਆ
ਹਾਂ, ਲੱਗੇ ਹੋਏ ਨੇ। ਇਹ ਉਹਦੇ ਅਗੇਂਸਟ ਖੜੇ ਸੀ ਉਸ ਟਾਈਮ। ਉਸ ਟਾਈਮ ਖੜੇ ਸੀ ਇਹ ਉਹਦੇ ਕਿਉਂ ਜਦੋਂ ਲੱਗਾ ਸੀ।
ਕੋਈ ਸਹਿਮਤੀ ਲਈ ਗਈ ਮਹੱਲੇ ਵਾਲਿਆਂ ਦੀ?
ਇਹਦੀ ਕਿਸੇ ਦੀ ਸਹਿਮਤੀ ਨਹੀਂ ਲਈ, ਕਿਸੇ ਦੀ ਸਹਿਮਤੀ ਨਹੀਂ, ਈਵਨ ਪੜੋਸੀ ਦੀ ਸਹਿਮਤੀ ਨਹੀਂ, ਆਸ-ਪਾਸ ਕਿਸੇ ਦੀ ਸਹਿਮਤੀ ਨਹੀਂ। ਸਭ ਤੋਂ ਵੱਡੀ ਗੱਲ ਹੈ ਕਿ ਬਿਲਡਿੰਗ ਬਹੁਤ ਪੁਰਾਣੀ ਹੈ, ਇਹਨੂੰ 30 ਸਾਲ ਪੁਰਾਣੀ ਬਿਲਡਿੰਗ ਹੈ ਜੀ।
ਤੁਹਾਡੇ ਏਰੀਆ ਦਾ ਐਮਸੀ ਵੀ ਆਇਆ ਸੀ, ਐਮਸੀ ਵੀ ਹੋਏਗਾ।
ਇਹ ਕਿਸੇ ਦੀ ਗੱਲ ਨਹੀਂ ਸੁਣੀ ਇਹਨਾਂ ਨੇ, ਧੱਕੇ ਨਾਲ ਲਵਾ ਰਹੇ ਨੇ, ਧੱਕੇ ਨਾਲ ਲਵਾ। ਜੇ ਇਹ ਧੱਕਾ ਕਰ ਸਕਦੇ ਨੇ ਤੇ ਸਾਰੀ ਜਿਹੜੀ ਮਹੱਲੇ ਵਾਸੀ ਨੇ ਵੀ ਧੱਕੇ ਨਾਲ ਅਸੀਂ ਇੱਥੋਂ ਕਰ ਸਕਦੇ, ਧੱਕੇ ਨਾਲ ਕਰ ਸਕਦੇ ਹਾਂ, ਧੱਕੇ ਨਾਲ।
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਤੇ ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਇੱਥੇ। ਪਰਸੋਂ ਦੀ ਗੱਲ ਹੈ, ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ। ਸਭ ਤੋਂ ਪਹਿਲੀ ਇਹਨਾਂ ਦੀ ਗਲਤੀ ਜਿਹੜੀ ਹੈ, ਇਹਨਾਂ ਨੇ ਝੂਠ ਬੋਲਿਆ ਵੀ ਅਸੀਂ ਲੈਂਟਰ ਪਾ ਰਹੇ ਹਾਂ। ਹੁਣ ਵੀ ਝੂਠ ਬੋਲ ਰਿਹਾ। ਕਹਿੰਦਾ ਹੁਣ ਵੀ ਤਾਂ ਤੁਸੀਂ ਰਿਕਾਰਡਿੰਗ ਕੀਤੀ ਹੈ, ਕਹਿੰਦਾ ਅਸੀਂ ਤਾਂ ਲੈਂਟਰ ਪਾ ਰਹੇ ਹਾਂ। ਤੇ ਮੈਂ ਕਿਹਾ ਉਸ ਤੋਂ ਬਾਅਦ ਤਾਂ ਟਾਵਰ ਲਵਾਉ। ਕਹਿੰਦਾ ਬਾਅਦ ਦੀ ਬਾਅਦ ਦੇਖਾਂਗੇ। ਉਸ ਦਿਨ ਵੀ ਇਹਨਾਂ ਨੇ ਝੂਠ ਬੋਲ ਕੇ ਉੱਥੋਂ ਜਿਹੜੇ ਇਹਨਾਂ ਦੇ ਨੇਬਰ ਨੇ, ਨਾਲ ਦਾ ਘਰ ਹੈ, ਉਹਨਾਂ ਨੂੰ ਝੂਠ ਬੋਲ ਕੇ ਵੀ ਅਸੀਂ ਲੈਂਟਰ ਪਾਉਣਾ ਤਾਂ ਸਾਨੂੰ ਸਮਾਨ ਉੱਪਰ ਲਿਜਾਣ ਲਈ ਇੱਥੇ ਪੌੜੀ ਵਗੈਰਾ ਲਾਉਣ ਦਿਓ। ਝੂਠ ਬੋਲ ਕੇ ਇਹਨਾਂ ਨੇ ਕੰਮ ਸ਼ੁਰੂ ਕਰਾਇਆ। ਜਦ ਸਾਨੂੰ ਪਤਾ ਲੱਗਿਆ ਵੀ ਨਹੀਂ, ਇੱਥੇ ਟਾਵਰ ਲੱਗ ਰਿਹਾ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ। ਚਲੋ ਜਿਹੜੀ ਲੇਬਰ ਹੈ ਉਹਨਾਂ ਨਾਲ ਮਾੜੀ ਮੋਟੀ ਬਹਿਸ ਹੋਈ ਜਾਂ ਕੁਝ ਹੋਇਆ। ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ ਸਾਡੇ ਨੇਬਰ ਨੇ, ਆਪਣੇ ਸੰਜੀਵ ਸਰ, ਉਹਨਾਂ ਦੇ ਉੱਤੇ ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ ਕਿ ਜੀ ਇਹ ਸਾਡੀ ਲੇਡੀ ਨੂੰ ਗਾਲ ਕੱਢ ਰਿਹਾ ਸੀ ਜਾਂ ਮੈਨੂੰ ਗਾਲ ਕੱਢ ਰਿਹਾ ਸੀ। ਰਾਤ ਨੂੰ ਇਹਨਾਂ ਨੇ ਪੁਲਿਸ ਨੂੰ ਵੀ ਕਾਲ ਕੀਤੀ। ਹੁਣ ਉਹ ਸੱਚਾਈ ਕੀ ਹੈ? ਹੁਣ ਤੁਸੀਂ ਖੁਦ ਰਿਕਾਰਡ ਕੀਤਾ, ਇਹਨਾਂ ਨੇ ਗਾਲਾਂ ਕਿੰਨੇ ਕੱਢੀਆਂ। ਠੀਕ ਹੈ ਜੀ, ਇੱਥੇ ਖੜ ਕੇ ਗਾਲਾਂ ਕੱਢ ਰਹੇ ਆ, ਰਿਵਾਲਵਰ ਦੀਆਂ ਧਮਕੀਆਂ ਦੇ ਰਹੇ ਨੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਇਹ ਕੰਮ ਕਰ ਰਹੇ ਨੇ ਇਲੀਗਲ ਹੈ। ਮਹੱਲੇ 'ਚ ਇੱਕ ਵੀ ਘਰ ਤਾਂ ਤੁਸੀਂ ਕਿਸੇ ਦਾ ਬਿਆਨ ਲੈ ਲਓ, ਕਿਸੇ ਦਾ ਇਹਨਾਂ ਨੇ ਕਨਸੈਂਟ ਲਿਆ ਹੋਵੇ ਵੀ ਮਤਲਬ ਅਸੀਂ ਇਹ ਟਾਵਰ ਲਵਾਉਣਾ ਚਾਹੁੰਦੇ ਹਾਂ ਤਾਂ ਤੁਹਾਡੀ ਮਰਜ਼ੀ ਹੈ ਕਿ ਨਹੀਂ। ਕਿਸੇ ਦਾ ਇਹਨਾਂ ਨੇ ਕਨਸੈਂਟ ਨਹੀਂ ਲਿਆ। ਦੂਜੇ ਨੰਬਰ ਤੇ ਇਹਨਾਂ ਦਾ ਸਟਰਕਚਰ ਘੱਟੋ ਘੱਟ 25-26 ਸਾਲ ਪੁਰਾਣਾ, ਠੀਕ ਹੈ ਜੀ, ਉਹਦੇ ਉੱਤੇ ਟਾਵਰ ਲੱਗ ਨਹੀਂ ਸਕਦਾ। ਤੀਜੇ ਨੰਬਰ ਤੇ ਸਾਡੇ ਮੁਹੱਲੇ ਦੇ ਵਿੱਚ ਇੰਨੇ ਸੀਨੀਅਰ ਸਿਟੀਜ਼ਨ ਨੇ, ਮੇਰੇ ਫਾਦਰ ਸੀਨੀਅਰ ਸਿਟੀਜ਼ਨ ਨੇ, ਕਈਆਂ ਨੂੰ ਮੈਡੀਕਲ ਇਸ਼ੂਜ਼ ਨੇ, ਕਿਸੇ ਦੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਉਲਟਾ ਕਹਿ ਰਹੇ ਨੇ ਕਿ ਸਾਡੇ ਵੀ ਇੱਥੇ ਪੋਤੇ ਦੋਤੇ ਆਉਂਦੇ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ, ਉਹਨਾਂ ਨੂੰ ਨਹੀਂ ਕੁਝ ਹੋ ਰਿਹਾ, ਫਿਰ ਤੁਹਾਨੂੰ ਕੀ ਪ੍ਰੋਬਲਮ ਹੈ? ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜੇ
ਨਹੀਂ, ਤੁਹਾਡੇ ਐਮਸੀ ਵੀ ਹੈਗੇ, ਤੁਹਾਡੇ ਐਮਸੀ ਨਾਲ ਸਹਿਮਤੀ ਹੋਈ ਹੈ ਕੀ?
ਸਾਰਿਆਂ ਨਾਲ ਗੱਲ ਹੋਈ ਹੈ ਜੀ। ਇਹ ਇਕੱਲੇ ਹੀ ਨੇ ਜੀ, ਠੀਕ ਹੈ, ਇਹਨਾਂ ਨਾਲ ਕੋਈ ਸਾਡੇ ਨਾਲ ਨੇ, ਸਾਰੇ ਸਾਡੇ ਨਾਲ ਨੇ, ਸਾਰਿਆਂ ਨੂੰ ਪਤਾ ਜੀ ਕੰਮ ਗਲਤ ਕਰ ਰਹੇ ਨੇ।
ਐਮਸੀ ਤੁਹਾਡੇ ਨਾਲ ਨੇ ਜਾਂ ਉਹਨਾਂ ਨਾਲ ਨੇ? ਐਮਸੀ ਨੇ ਕਿਉਂ ਨਹੀਂ ਹੈਗੇ ਤੁਹਾਡੇ, ਕੀ ਹੁਣ?
ਉਹ ਹੱਲੇ ਮੇਰੇ ਖਿਆਲ ਨਾਲ ਇੱਥੇ ਘਰੇ ਨਹੀਂ ਹੈਗੇ। ਸਾਡੀ ਗੱਲ ਹੋਈ ਹੈ ਸਵੇਰੇ ਉਹਨਾਂ ਨਾਲ, ਉਹਨਾਂ ਦੇ ਸਾਈਨ ਨੇ।
ਪੂਰੇ ਮਹੱਲੇ ਦੇ ਸਾਈਨ ਨੇ, ਤੁਹਾਨੂੰ ਪੇਪਰ ਵੀ ਅਸੀਂ ਦਿਖਾ ਦਾਂਗੇ, ਠੀਕ ਹੈ ਜੀ।
ਇਹਨਾਂ ਦੇ
ਆ ਗਏ ਆਪਣੇ, ਹਾਂਜੀ।
ਅਗਲੀ ਹੁਣ ਅਗਲਾ ਸਟੈਪ ਕੀ ਤੁਹਾਡਾ ਜੇ ਕੋਈ ਨਾ ਕੋਈ?
ਅਗਲਾ ਸਟੈਪ ਦੇਖੋ ਜੀ, ਅਸੀਂ ਤਾਂ ਜਿਹੜੀ ਕਾਨੂੰਨੀ ਪ੍ਰਕਿਰਿਆ ਜਿਹੜੀ ਅਸੀਂ ਸ਼ੁਰੂ ਕਰਨੀ ਸੀ, ਉਹ ਤਾਂ ਅਸੀਂ ਕਰਤੀ। ਮੀਡੀਆ ਨੂੰ ਵੀ ਅਸੀਂ ਇੱਥੇ ਬੁਲਾਇਆ। ਸਭ ਤੋਂ ਪਹਿਲੀ ਗੱਲ ਜਿਹੜੀ ਮਹੱਲੇ ਦੇ ਵਿੱਚ ਹੁੰਦੀ ਹੈ ਕਿ ਇੱਕ ਆਪਾਂ ਕਿਉਂਕਿ ਸਾਰਿਆਂ ਨਾਲ ਸਹਿਚਾਰ ਆ ਆਪਣਾ, ਪਹਿਲਾਂ ਆਪਾਂ ਪਿਆਰ ਨਾਲ ਸਮਝਾਉਂਦੇ ਹਾਂ। ਕੱਲ ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਰਿਕੁਐਸਟ ਕਰਨ ਲਈ ਅਸੀਂ ਆਏ ਸੀ, ਆਪ ਤੋਂ ਆਏ ਨੇ, ਉਹਨਾਂ ਦੀ ਵਾਈਫ ਬਾਹਰ ਆਈ ਤੇ ਜੋ ਉਹਨਾਂ ਨੇ ਬਦਤਮੀਜ਼ੀ ਨਾਲ ਗੱਲ ਕੀਤੀ, ਉਹ ਤੁਸੀਂ ਉਹਨਾਂ ਨੂੰ ਆਪ ਹੀ ਪੁੱਛ ਲਿਓ। ਉਹ ਤਾਂ ਤੁਸੀਂ ਹੁਣ ਵੀ ਦੇਖ ਲਿਆ ਇਹਨਾਂ ਦੀ ਟੋਨ ਕੀ ਹੈ। ਆਪਣੇ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਾਂਗੇ। ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਥੇ ਗਲਤ ਕੰਮ ਹੋਵੇ, ਸਾਰਿਆਂ ਨੇ ਇਕੱਠੇ ਰਹਿਣਾ। ਅਸੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ, ਪਰ ਜੇ ਧੱਕਾ ਕਰਨਗੇ ਜਾਂ ਕੁਝ ਇਦਾਂ ਦਾ ਕਰਾਂਗੇ, ਫਿਰ ਤੁਸੀਂ ਮੀਡੀਆ ਵਾਲੇ ਸਾਥੀ ਸਾਡੇ ਨਾਲ ਹੋ, ਠੀਕ ਹੈ ਜੀ। ਅਗਲਾ ਸਟੈਪ ਜੋ
ਵੀ ਇਹਨਾਂ ਦੇ ਨਾਲ ਨਹੀਂ ਹੈ। ਇਹ ਉਸ ਦਿਨ ਇਹਨਾਂ ਨੇ ਇਹ ਜਿਹੜਾ ਐਕਸ਼ਨ ਕੀਤਾ ਜੋ ਵੀ, ਉਹਨੂੰ ਸਾਰਾ ਏਰੀਆ ਮਿਲ ਕੇ ਉਹਨੂੰ ਅਗੇਂਸਟ ਕਰ ਰਿਹਾ ਸੀਗਾ ਕਿ ਨਹੀਂ ਹੋਣਾ ਚਾਹੀਦਾ। ਫਿਰ ਇਹਨਾਂ ਨੇ ਪਰਸਨਲ ਇਸ਼ੂ ਬਣਾ ਲਿਆ ਜੀ, ਗਾਲਾਂ ਕੱਢੀਆਂ। ਗਾਲਾਂ ਤਾਂ ਸਾਰਾ ਏਰੀਆ ਬੋਲ ਰਿਹਾ ਸੀ, ਲੇਬਰ ਨੂੰ ਕੱਢ ਰਹੇ ਸੀਗੇ। ਉਹ ਕਹਿੰਦੇ, ਹੁਣ ਉਹਨਾਂ ਦੇ ਵਾਈਫ ਕਹਿ ਰਹੇ ਨੇ ਕਿ ਜੀ ਉਹ ਤਾਂ ਰਿਵਾਲਵਰ ਲੈ ਕੇ ਆ ਰਹੇ ਸੀ, ਅਸੀਂ ਰੋਕਿਆ। ਮਤਲਬ ਤੁਹਾਡੇ ਕੋਲ ਰਿਵਾਲਵਰ ਹੈ ਤਾਂ ਤੁਸੀਂ ਉਹਦਾ ਮਿਸਯੂਜ਼ ਇੱਕ ਏਰੀਆ ਦੇ ਉੱਪਰ ਕਰੋਗੇ? ਕਿਹਨੇ ਲਾਇਸੈਂਸ ਉਹਨਾਂ ਨੂੰ ਇਸ਼ੂ ਕੀਤਾ ਹੈ?
ਪਹਿਲਾਂ ਤਾਂ ਐਮਸੀ ਵੀ ਐਮਸੀ ਨਾਲ ਕੋਈ ਗੱਲਬਾਤ ਨਹੀਂ ਹੋਈ ਐਮਸੀ?
ਉਹਨਾਂ ਨੇ ਸਾਈਨ ਕਰੇ ਹੈ ਕਿ ਨਹੀਂ, ਇਹ ਖਿਲਾਫ ਹੈ ਵੀ ਇਹ this is wrong activity. ਉਹਨਾਂ ਨੇ ਕੀਤਾ। ਉਹ ਮਿਸਟਰ ਕੌਣ ਸੀਗੇ, ਗੁਰਖਪਾਲ ਜੀ।
ਗੁਰਖਪਾਲ ਜੀ।
ਉਹਨਾਂ ਨੂੰ ਸਾਰੇ ਏਰੀਆ ਨੇ ਮਿਲ ਕੇ ਬਣਾਇਆ।
ਵਗੈਰਾ ਕੀਤੀ ਹੋਵੇ?
ਹਾਂਜੀ।
ਕੋਈ ਹਾਈ ਅਥਾਰਟੀ ਨੂੰ ਕੰਪਲੇਂਟ ਕੀਤੀ ਹੋਵੇ, ਡੀਸੀ ਨੂੰ ਜਾਂ?
ਹਾਂਜੀ।
ਉਹ ਵੀ ਸਾਰੇ ਐਕਸ਼ਨਸ ਹੋ ਰਹੇ ਆ, ਆਪ ਇਹ ਸਾਰੇ ਜਾਣੇ ਸੀਗੇ।
ਔਰ ਸਭ ਦੇ ਸਾਈਨਡ ਹੈ, ਪੇਪਰ ਦੇ ਉੱਤੇ ਸਾਈਨ ਕੀਤੇ ਹੋਏ ਆ ਹਰ ਕਿਸੇ ਨੇ ਪੇਪਰ ਦੇ ਉੱਤੇ।
Allegation ਲਗਾ ਰਹੇ ਜੀ, ਇੱਕ ਨਹੀਂ, ਕਾਰਨ ਇਹ ਹੈ ਕਿ ਫਿਰ ਵੀ ਉਸ ਤੋਂ ਬਾਅਦ ਵੀ ਕੁਛ
ਇਕੱਠੀ ਹੋਣ ਦਾ ਹੁਣ
ਦੇਖੋ, ਇੰਨਾ ਸਭ ਕੁਝ ਅਸੀਂ ਰੋਕਿਆ, ਸਭ ਕੁਝ ਕੀਤਾ, ਉਸ ਤੋਂ ਬਾਅਦ ਵੀ ਅੱਜ ਇੱਥੇ ਲੇਬਰ ਆ ਕੇ ਕੰਪਨੀ ਵੱਲੋਂ ਲਗਵਾਇਆ ਜਾ ਰਿਹਾ, ਇਹ ਸਭ ਲਈ ਹਾਨੀਕਾਰਕ ਹੈ। ਇਹ ਮੇਬੀ ਏਅਰਟੈਲ ਦਾ ਹੈ ਸ਼ਾਇਦ, ਏਅਰਟੈਲ ਦਾ ਹੈ, ਠੀਕ ਹੈ ਨਾ?
ਹਾਂ। ਆਓ ਬਤਾਓ, ਆਂਟੀ,
ਪਹਿਲਾਂ ਇਹਨਾਂ ਨੇ ਕਿਹਾ ਕਿ ਜੀ ਉੱਪਰ ਅਸੀਂ ਲੈਂਟਰ ਪਾਉਣ ਲੱਗੇ ਆ ਜੀ, ਤਾਂ ਕਰਕੇ ਇਹਨਾਂ ਨੇ ਚੋਰੀ ਅੰਦਰ ਬੰਦੇ ਬੁਲਾਏ।
ਲੋਕ ਹੀ ਇੱਥੇ ਸਫਰ ਕਰ
ਉਹ ਤਾਂ ਜੇ ਅਸੀਂ ਨਾ ਇਸ ਚੀਜ਼ ਨੂੰ ਫੜਦੇ ਤੇ ਹੁਣ ਤੱਕ ਤਾਂ ਇਹ ਲੱਗ ਚੁੱਕੇ। ਜੇ ਅਸੀਂ ਉਸ ਦਿਨ ਇਹਨਾਂ ਨੂੰ ਨਾ ਰੋਕਦੇ, ਸਭ ਕੁਝ ਕਰਦੇ, ਤੇ ਅੱਜ ਇੱਥੇ ਟਾਵਰ ਲੱਗ ਚੁੱਕੇ ਸੀਗੇ। ਉਹ ਅੱਜ ਜਿਨ੍ਹਾਂ ਨੂੰ ਬਦਨਾਮ ਕਰ ਰਹੇ, ਉਹਨਾਂ ਦੀ ਵਜ੍ਹਾ ਨਾਲ ਟਾਵਰ ਰੁਕੇ ਹੋਏ ਨੇ, ਕਿਉਂਕਿ ਅਸੀਂ ਅੱਗੇ ਭੁਗਤ ਚੁੱਕੇ। ਪਿੱਛੇ ਸਾਡੇ ਦੋ ਤਿੰਨ ਟਾਵਰ ਲੱਗੇ ਹੋਏ ਨੇ। ਮੇਰੇ ਫਾਦਰ ਇਨ ਲਾ ਨੂੰ ਕੈਂਸਰ ਡਾਇਗਨੋਜ਼ ਹੋਇਆ, ਆਂਟੀ ਨੂੰ ਬ੍ਰੇਨ ਟਿਊਮਰ ਡਾਇਗਨੋਜ਼ ਹੋਇਆ, ਹੋਰ ਇੰਨੇ ਹੈਲਥ ਇਸ਼ੂਜ਼ ਚੱਲ ਰਹੇ ਨੇ। ਕਿਸ ਪਰਪਸ ਲਈ ਲਗਵਾਇਆ ਜਾ ਰਿਹਾ? ਜੇ ਮਨੀ ਇਸ਼ੂ ਨਹੀਂ ਹੈ, if there is no money issue, then ਤੁਸੀਂ ਕਿਉਂ ਲਗਵਾ ਰਹੇ ਹੋ?
ਦੇਖੋ, ਜਦੋਂ ਕੋਈ ਐਸੀ ਐਕਟੀਵਿਟੀ
ਔਰ ਫਿਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਨੂੰ ਗਾਲਾਂ ਕੱਢੀਆਂ ਔਰ ਅੱਜ ਤੁਸੀਂ ਅੱਜ ਤੁਸੀਂ ਕਹਿੰਦੇ ਹੋ ਗਾਲਾਂ ਕੱਢੀਆਂ, ਗਾਲਾਂ ਲੇਬਰ ਨੂੰ ਕੱਢੀਆਂ।
ਇਹ ਗਲਤ ਬਿਆਨ ਦੇ ਰਹੇ।
ਕੱਲ ਜੇ ਤੁਸੀਂ ਰਿਵਾਲਵਰ ਦੀ ਕਿਸੇ ਚੀਜ਼ ਦੀ ਧਮਕੀਆਂ ਦੋਗੇ, ਆਬਵੀਅਸ ਕੋਈ ਜਣਾ ਵੀ ਬੋਲੇਗਾ। ਜੇ ਤੁਹਾਡੇ ਕੋਲ ਕੋਈ ਚੀਜ਼ ਹੈ, ਤੁਸੀਂ ਉਹਦਾ ਗਲਤ ਯੂਜ਼ ਨਹੀਂ ਕਰ ਸਕਦੇ।
ਉਹਨਾਂ ਦੇ ਵਾਈਫ ਕਹਿ ਰਹੇ ਨੇ ਕਿ ਅਸੀਂ ਉਹਨਾਂ ਨੂੰ, ਸੰਧੂ ਜੀ ਨੂੰ ਬੜੀ ਮੁਸ਼ਕਲ ਅੰਦਰ ਕਮਰੇ 'ਚ ਬੰਦ ਕੀਤਾ, ਔਰ ਰਿਵਾਲਵਰ ਲੈ ਕੇ ਆ ਰਹੇ ਸੀਗੇ।
ਬੜੀ ਮੁਸ਼ਕਲ ਨਾਲ ਅਸੀਂ ਬੰਦ ਕੀਤਾ, ਉਹ ਆ ਰਿਹਾ ਹਾਂਜੀ।
ਮਤਲਬ ਇੱਕ ਏਰੀਆ ਦੇ ਵਿੱਚ ਰਿਵਾਲਵਰ ਅਲਾਉ ਹੈ ਇਸ ਤਰ੍ਹਾਂ?